ਸਾਧ ਸੰਗਤ ਮਿਲ ਗਾਵਦੇ, ਰਾਤੀ ਜਾਏ ਸੁਣੇ ਗੁਰਬਾਣੀ। ਕਿ ਇੱਕ ਰਾਜਾ ਹਰੀ ਚੰਦ ਸੀ, ਉਸ ਦੀ ਰਾਣੀ ਜਿਹੜੀ ਤਾਰਾ ਸੀ, ਉਹ ਰੋਜ਼ਾਨਾ ਸਤ ਸੰਗਤ ਵਿੱਚ ਜਾਇਆ ਕਰਦੀ ਸੀ। ਉਹ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਅਟੁੱਟ ਵਿਸ਼ਵਾਸ ਸੀ, ਪਰ ਜਿਹੜਾ ਰਾਜਾ ਸੀ ਉਹ ਕਹਿੰਦਾ ਸੀ ਰੱਬ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਉੱਤੇ, ਰੱਬ ਦੇ ਉੱਤੇ ਕੋਈ ਵਿਸ਼ਵਾਸ ਨਹੀਂ ਰੱਖਦਾ ਸੀ। ਤੇ ਆਪਣੀ ਜਿਹੜਾ ਰਾਣੀ ਨੂੰ ਸਤ ਸੰਗਤ ਵਿੱਚ ਜਾਣ ਵਾਸਤੇ, ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਣ ਵਾਸਤੇ ਰੋਕਦਾ ਹੁੰਦਾ ਸੀ। ਇੱਕ ਦਿਨ ਉਸ ਦੇ ਸਿਪਾਹੀ ਆ ਕੇ ਉਸ ਨੂੰ ਦੱਸਦੇ ਨੇ ਕਿ ਰਾਜਨ ਬਾਦਸ਼ਾਹ, ਤੂੰ ਤਾਂ ਆਪਣੀ ਰਾਣੀ ਨੂੰ ਰੋਕਦਾ ਕਿ ਸਤ ਸੰਗਤ ਵਿੱਚ ਨਹੀਂ ਜਾਣਾ, ਪਰ ਇਹ ਰਾਤ ਨੂੰ ਜਦੋਂ ਤੂੰ ਸੌਂ ਜਾਣਾ ਹੈ, ਇਹ ਰਾਣੀ ਤੇਰੀ ਰਾਤ ਨੂੰ ਰੋਜ਼ਾਨਾ ਸਤ ਸੰਗਤ ਵਿੱਚ ਜਾ ਕੇ ਉਹ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦਾ ਕੀਰਤਨ ਕਰਦੀ ਹੈ। ਪਰ ਤੂੰ ਤਾਂ ਪਰਮਾਤਮਾ ਦੇ ਉੱਤੇ ਵਿਸ਼ਵਾਸ ਨਹੀਂ ਰੱਖਦਾ, ਪਰ ਤੇਰੀ ਜਿਹੜੀ ਪਤਨੀ ਦਾ, ਤੇਰੀ ਮਹਾਰਾਣੀ ਦਾ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਅਟੁੱਟ ਵਿਸ਼ਵਾਸ ਹੈ, ਜਿਸ ਕਰਕੇ ਉਹ ਅਕਾਲ ਪੁਰਖ ਪਰਮਾਤਮਾ ਦੀ ਸਤ ਸੰਗਤ ਵਿੱਚ ਜਾਂਦੀ ਹੈ ਤੇ ਉੱਥੇ ਜਾ ਕੇ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੀ ਗੁਰਬਾਣੀ ਦਾ ਕੀਰਤਨ ਕਰਦੀ ਹੈ। ਰਾਜੇ ਨੂੰ ਤੇ ਪਹਿਲਾਂ ਯਕੀਨ ਨਾ ਹੁੰਦਾ। ਫਿਰ ਰਾਜਾ ਕੀ ਕਰਦਾ, ਰਾਤ ਨੂੰ ਸੌਣ ਦਾ ਢੰਗ ਬਣਾਉਂਦਾ ਹੈ ਕਿ ਰਾਣੀ ਨੂੰ ਪਤਾ ਲੱਗੇ ਕਿ ਬਾਦਸ਼ਾਹ ਜਿਹੜਾ ਸੌਂ ਗਿਆ ਹੈ। ਰਾਣੀ ਉੱਠੀ, ਵੇਖਿਆ ਕਿ ਬਾਦਸ਼ਾਹ ਜਿਹੜਾ ਸੁੱਤਾ ਪਿਆ ਹੈ। ਤੇ ਰਾਣੀ ਉੱਠ ਕੇ ਇਸ਼ਨਾਨ ਕੀਤਾ ਤੇ ਆਪਣੀਆਂ ਖੜਾਵਾਂ ਪਾਈਆਂ ਤੇ ਉਹ ਸਤ ਸੰਗਤ ਵਾਸਤੇ ਤੁਰ ਪੈਂਦੀ ਹੈ। ਜਦੋਂ ਸਤ ਸੰਗਤ ਵਾਸਤੇ ਤੁਰ ਪੈਂਦੀ ਹੈ ਤੇ ਰਾਜਾ ਵੀ ਜਿਹੜਾ ਉਸ ਦੇ ਮਗਰੇ ਮਗਰੇ ਤੁਰ ਪੈਂਦਾ ਹੈ। ਜਦੋਂ ਬਾਦਸ਼ਾਹ ਮਗਰੇ ਮਗਰੇ ਤੁਰ ਪੈਂਦਾ ਤੇ ਰਾਣੀ ਜਿਹੜੀ ਸਤ ਸੰਗਤ ਵਿੱਚ ਜਾ ਕੇ ਉਹ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦਾ ਕੀਰਤਨ ਕਰਨ ਲੱਗ ਪੈਂਦੀ ਆ। ਤੇ ਜਦੋਂ ਰਾਜਾ ਉਸ ਦੇ ਮਗਰੇ ਮਗਰੇ ਜਾਂਦਾ, ਕੀ ਵੇਖਦਾ ਕਿ ਪਿੰਡ ਦੇ ਬਾਹਰਲੇ ਬਾਹਰ ਜਿਹੜਾ ਉੱਥੇ ਇਕੱਠ ਲੱਗਾ ਹੋਇਆ ਤੇ ਮਨੁੱਖ ਜਿਹੜੇ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦਾ ਕੀਰਤਨ ਕਰ ਰਹੇ ਨੇ ਤੇ ਨਾਲ ਹੀ ਉਸ ਦੀ ਰਾਣੀ ਵੀ ਜਿਹੜੀ ਤਾਰਾ ਬਾਈ ਆ, ਉਹ ਵੀ ਉੱਥੇ ਬੈਠੀ ਹੋਈ ਆ ਤੇ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਉਸ ਦੀ ਸਮਾਧੀ ਲੱਗੀ ਹੋਈ ਆ। ਬਾਦਸ਼ਾਹ ਜਿਹੜਾ ਆਪਣੀ ਰਾਣੀ ਨੂੰ ਜਿਹੜਾ ਨੀਵਾਂ ਵਿਖਾਉਣਾ ਚਾਹੁੰਦਾ ਸੀ, ਜਿਸ ਕਰਕੇ ਉਹ ਜਿਹੜਾ ਉਸ ਦੀ ਬਾਹਰੋਂ ਇੱਕ ਖੜਾਂ ਚੁੱਕ ਕੇ ਆਪਣੇ ਘਰ ਦੇ ਵਿੱਚ ਲਿਆ ਕੇ ਅਲਮਾਰੀ ਦੇ ਵਿੱਚ ਰੱਖ ਦਿੰਦਾ ਹੈ। ਤੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਜਦੋਂ ਘਰ ਦੇ ਵਿੱਚ ਲਿਆ ਕੇ ਰੱਖ ਦਿੰਦਾ ਤੇ ਉਹ ਮਨ ਦੇ ਵਿੱਚ ਸੋਚਦਾ ਕਿ ਜਦ ਰਾਣੀ ਘਰ ਦੇ ਵਿੱਚ ਆਵੇਗੀ ਤੇ ਮੈਂ ਰਾਣੀ ਨੂੰ ਪੁੱਛਾਂਗਾ ਕਿ ਤੂੰ ਕਿੱਥੇ ਗਈ ਸਾਂ, ਤੇ ਫਿਰ ਰਾਣੀ ਮੈਨੂੰ ਸੱਚ ਦੱਸੇਗੀ ਕਿ ਮੈਂ ਸਤ ਸੰਗਤ ਵਿੱਚ ਗਈ ਸਾਂ। ਪਰ ਕੀ ਜਦੋਂ ਰਾਣੀ ਬਾਣੀ ਦਾ ਭੋਗ ਪੈਂਦਾ, ਰਾਣੀ ਬਾਹਰ ਆਉਂਦੀ ਹੈ। ਜਦੋਂ ਰਾਣੀ ਬਾਹਰ ਆਉਂਦੀ ਆ, ਉਹ ਆਪਣੀ ਇੱਕ ਖੜਾਂ ਪਾਉਂਦੀ ਹੈ ਤੇ ਇੱਕ ਵੇਖਦੀ, ਇੱਕ ਦੀ ਉਸਦੀ ਖੜਾਂ ਨਹੀਂ ਹੁੰਦੀ। ਤੇ ਫਿਰ ਉਹ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਕਿ ਹੇ ਅਕਾਲ ਪੁਰਖ ਪਰਮਾਤਮਾ, ਮੇਰੀ ਲਾਜ ਰੱਖ ਲੈ, ਜੇ ਇਸ ਦੇ ਬਾਰੇ ਮੇਰੇ ਰਾਜੇ ਪਤੀ ਨੂੰ ਪਤਾ ਲੱਗ ਗਿਆ ਤਾਂ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਕਿਰਪਾ ਕਰ ਮੇਰੇ ਤੇ।
ਤੇ ਜਦੋਂ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਜਦੋਂ ਉਹ ਅਕਾਲ ਪੁਰਖ ਪਰਮਾਤਮਾ ਦੀ ਐਸੀ ਕਿਰਪਾ ਹੁੰਦੀ ਹੈ ਤੇ ਜਦੋਂ ਅਰਦਾਸ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਅਰਦਾਸ ਕਰਦੀ ਹੈ ਰਾਣੀ, ਤੇ ਉਸ ਦੀ ਜਿਹੜੀ ਬਹੁਤ ਵਡਮੁੱਲੀ ਖੜਾਂ ਜਿਹੜੀ ਵਾਪਸ ਆ ਜਾਂਦੀ ਹੈ। ਭਾਈ ਗੁਰਦਾਸ ਜੀ ਵਾਰ ਫਰਮਾਨ ਅੰਦਰ ਕਰਦੇ ਨੇ, ਸੁਖ ਰਾਜੇ ਹਰੀ ਚੰਦ ਘਰ ਨਾਰ ਸੋ ਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਗਾਵਦੇ ਰਾਤੀ ਜਾਏ ਸੁਣੇ ਗੁਰਬਾਣੀ। ਕਿ ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਮਨੁੱਖ ਸਤ ਸੰਗਤ ਵਿੱਚ ਆਉਂਦਾ ਤੇ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਕੋਲੋਂ ਜੋ ਕੁਝ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿ ਜੋ ਇੱਛਾ ਸੋਈ ਫਲ ਪਾਵੈ, ਸਾਧ ਕੇ ਸੰਗ ਨਾ ਬਿਰਥਾ ਜਾਵੇ। ਕਿ ਸਾਧ ਸੰਗਤ ਵਿੱਚ ਜਦੋਂ ਮਨੁੱਖ ਆਉਂਦਾ ਹੈ, ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਕੋਲੋਂ ਜਦੋਂ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜੋ ਕੁਝ ਅਕਾਲ ਪੁਰਖ ਪਰਮਾਤਮਾ ਦੇ ਕੋਲ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ। ਜਿਹੜੀ ਭਾਵਨਾ ਸਾਡੀ ਅੰਦਰੋਂ ਹੋਣੀ ਚਾਹੀਦੀ ਆ। ਤੇ ਜਦੋਂ ਮਨੁੱਖ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਦੇ ਉੱਤੇ ਜਦੋਂ ਸੇਵਾ ਵੀ ਕਰਦਾ, ਕੋਈ ਮਨ ਦੇ ਨਾਲ ਕਰਦਾ, ਕੋਈ ਧਨ ਦੇ ਨਾਲ ਕਰਦਾ, ਤੇ ਜਦੋਂ ਕੋਈ ਦਿਲੋਂ ਕਰਦਾ, ਤੇ ਸਾਹਿਬ ਕਹਿੰਦੇ ਜਦੋਂ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਦੇ ਉੱਤੇ ਆ ਕੇ ਮਨੁੱਖ ਜਦੋਂ ਸੇਵਾ ਕਰਦਾ ਹੈ, ਉਸ ਦੀ ਸੇਵਾ ਵੀ ਜਿਹੜੀ ਲੇਖੇ ਦੇ ਵਿੱਚ ਲੱਗ ਜਾਂਦੀ ਹੈ। ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਦਰਬਾਰ ਦੇ ਉੱਤੇ, ਦਰਗਾਹ ਦੇ ਉੱਤੇ ਆ ਕੇ ਜਦੋਂ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਅਰਦਾਸ ਕਰਦਾ, ਸੇਵਾ ਕਰਦਾ, ਸਿਮਰਨ ਕਰਦਾ, ਤੇ ਸਾਹਿਬ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰ ਦਿੰਦਾ, ਉਸ ਦੇ ਜਿਹੜੇ ਕਈ ਦੁੱਖ ਕਲੇਸ਼ ਹੁੰਦੇ ਨੇ ਉਹਨਾਂ ਨੂੰ ਨਾਸ਼ ਕਰ ਦਿੰਦਾ ਤੇ ਉਸ ਮਨੁੱਖ ਨੂੰ ਸੁੱਖਾਂ ਦੀ ਪ੍ਰਾਪਤੀ ਕਰ ਦਿੰਦਾ ਹੈ। ਅੱਜ ਇਤਿਹਾਸ ਗਵਾਹੀ ਭਰਦਾ ਹੈ ਤੇ ਨਾਲ ਹੀ ਭੱਟ।